ਵਾਹਿਗੁਰੂ ਜੀ। ਸਤਿਨਾਮ ਧੰਨ ਵਾਹਿਗੁਰੂ। ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਉ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਨਾਹੀ ਪਰਿਆ ਮੈਂ ਫਿਰਾ। ਲੋਗ ਕਹੈ ਦਰਵੇਸ਼, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ, ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ ਸਾਈਆਂ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਈਂ
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ ਹੈ, ਜਨਮ ਤੁਮਾਰੇ ਲੇਖੇ ਹੈ। ਬਹੁਤ ਜਨਮ ਵਿਛੜੇ ਫੇਰ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਨਮ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਵਾਹਿਗੁਰੂ, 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 ਵਾਹਿਗੁਰੂ। ਬੇਨਤੀ ਹੈ ਭਾਈ, ਕੋਈ ਰਸਤਾ ਵਾਂਝੀ ਨਾ ਰਹੇ। ਸਾਰੇ ਵੀਰ ਭਾਈ ਭੈਣਾਂ ਜਿੰਨੇ ਜੁੜੇ ਬੈਠੇ ਹੋ, ਸਾਰੇ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਨਾਲ ਨਾਲ ਜਪੋ ਭਾਈ। ਜਿੱਥੇ ਸਰੀਰ ਕਰਕੇ ਹਾਜ਼ਰੀਆਂ ਭਰ ਰਹੇ ਆ, ਮਨ ਕਰਕੇ ਵੀ ਭਰੀਏ। ਤੇ ਮਨ ਕਰਕੇ ਉਦੋਂ ਭਰੀਆਂ ਜਾਣਗੀਆਂ ਜਦੋਂ ਨਾਲ ਨਾਲ ਜਪਾਂਗੇ। ਸਾਰੇ ਜਪੋ ਜੀ। ਵਾਹਿਗੁਰੂ, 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 ਤਾਰੋ ਸਾਨੂੰ ਤਾਰੋ ਬਾਬਾ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ।
ਤਾਰੋ ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਸਾਨੂੰ ਤਾਰੋ ਜੀ, ਸਾਨੂੰ ਪਾਪੀਆਂ ਨੂੰ ਤਾਰੋ। ਤਾਰੋ ਬਾਬਾ ਤਾਰੋ, ਸਾਨੂੰ।
ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਔਰ ਦੀਵਾਨੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਆਪ ਜੀ ਸਾਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਨਿੱਘੀ ਗੋਦ ਦੇ ਅੰਦਰ ਸੁਭਾਇਮਾਨ ਹੋ ਕਰਕੇ ਮਹਾਂਪੁਰਖ ਸੰਤ ਬਾਬਾ ਸ਼ਾਮ ਦਾਸ ਜੀ, ਉਹਨਾਂ ਦੀ ਬਰਸੀ ਸਮਾਗਮ ਨੂੰ ਮਨਾਉਂਦੇ ਹੋਏ ਅਸੀਂ ਸਾਰੇ ਜੁੜੇ ਬੈਠੇ ਹਾਂ। ਬੜੇ ਲੰਮੇਰੇ ਸਮੇਂ ਤੋਂ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਆਓ ਜਿਤਨਾ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੈ, ਮਹਾਰਾਜ ਜੀ ਦੇ ਦਰ ਘਰ ਦੀਆਂ ਬਾਤਾਂ ਆਪਸ ਦੇ ਵਿੱਚ ਸਾਂਝੀਆਂ। ਵਾਹਿਗੁਰੂ ਜੀ ਕੀ ਫਤਿਹ। ਇਹ ਸੰਗੀ ਦਾ ਨਹੀਂ ਹੁੰਦਾ ਪਿਆਰੋ, ਇਹ ਤੇ ਉਹ ਫਤਿਹ ਆ ਜਿਹਨੇ ਦਰਰਾ ਖੈਬਰ ਤੱਕ ਆਪਣੇ ਝੰਡੇ ਬੁਲੰਦ ਕੀਤੇ, ਜਿੱਧਰ ਨੂੰ ਕੋਈ ਮੂੰਹ ਨਹੀਂ ਸੀ ਕਰਦਾ। ਕਦੀ ਸੋਚਿਆ ਹੀ ਨਹੀਂ ਸੀ ਹਿੰਦੁਸਤਾਨ ਵਾਸੀਆਂ ਨੇ ਵੀ ਦਰਰਾ ਖੈਬਰ ਵੀ ਕਦੇ ਬੰਦ ਹੋਏਗਾ। ਇਧਰੋਂ ਧਾੜਵੀ ਚੜ੍ਹ ਕੇ ਆਉਂਦੇ ਸੀ ਦਰਰਾ ਖੈਬਰ, ਜਿੱਧਰੋਂ ਅਬਦਾਲੀ, ਮਹਿਮੂਦ ਗਜ਼ਨਵੀ ਵਰਗੇ ਸਾਰੇ ਉਧਰੋਂ ਚੜ੍ਹ ਕੇ ਆਏ ਵੀ ਇਹਨੂੰ ਕੋਈ ਰੋਕ ਲਾ ਲਏਗਾ। ਤੇ ਆ ਫਤਿਹ ਬੋਲਣ ਵਾਲੇ ਜਿਹੜੇ ਮੁਖ ਚੋਂ ਬੋਲਦੇ ਸੀ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹਨਾਂ ਨੇ ਦਰਰਾ ਖੈਬਰ ਤੇ ਇਹੋ ਜਿਹਾ ਬੰਨ ਮਾਰਿਆ ਜਿਹੜਾ ਅਜੇ ਤੱਕ ਵੀ ਨਹੀਂ ਖੁੱਲ ਸਕਿਆ। ਗੱਜ ਕੇ ਆਖੋ ਸਤਿਨਾਮ ਸ੍ਰੀ ਅਸੀਂ ਉਹਨਾਂ ਦੇ ਵਾਰਸ ਹਾਂ ਪਿਆਰਿਓ।
ਵਾਹਿਗੁਰੂ।
ਇਹ ਫਤਿਹ ਤੇ ਸਾਡੀ ਰਗ ਰਗ 'ਚ ਹੋਣੀ ਚਾਹੀਦੀ ਹੈ। ਜਿਹਦੀ ਮੁਖ ਤੇ ਫਤਿਹ, ਉਹਦੇ ਅੰਦਰ ਫਤਿਹ। ਜਿਹਦੇ ਅੰਦਰ ਫਤਿਹ ਹੈ ਨਾ, ਉਹਦੀ ਜੱਗ ਤੇ ਵੀ ਫਤਿਹ ਹੋ ਜਾਂਦੀ ਹੈ। ਜਿਹਦੀ ਰਗ 'ਚ ਫਤਿਹ, ਉਹਦੀ ਜੱਗ 'ਚ ਫਤਿਹ। ਇਹ ਫਤਿਹ ਦੇ ਹੀ ਨੇ ਪਿਆਰਿਓ। ਆ ਪਿੱਛੇ ਜਿਹੇ ਹੋਇਆ ਨਾ ਜਦੋਂ ਆ ਕਸ਼ਮੀਰ ਦਾ ਘਟਨਾਕ੍ਰਮ ਜਿਹੜਾ ਹੋਇਆ, ਉੱਥੇ ਬਾਅਦ ਚ ਲੱਭਦੇ ਸੀ, ਕਹਿੰਦੇ ਹੁਣ ਫਤਿਹ ਵਾਲੇ ਅੱਗੇ ਲਿਆਓ ਬਾਰਡਰਾਂ ਤੇ, ਸਾਥੋਂ ਨਹੀਂ ਇਹ ਕਾਬੂ ਆਉਂਦੇ। ਇਸ ਕਰਕੇ ਗੁਰਮੁਖੋ, ਇਹ ਛੋਟੀ ਖੇਡ ਨਾ ਸਮਝੋ ਕਿਤੇ। ਅਸੀਂ ਤੇ ਝਿਜਕੀ ਜਾਂਦੇ ਹਾਂ ਆਪਸ 'ਚ ਵੀ ਅਸੀਂ ਫਤਿਹ ਬੁਲਾਈਏ। ਕਦੀ ਤੁਸੀਂ ਮੁਸਲਮਾਨ ਵੀਰ ਵੇਖੇ ਆ? ਉਹ ਜਦੋਂ ਆਪਸ 'ਚ ਮਿਲਦੇ, ਕਹਿੰਦੇ ਅਸਲਾਮ ਵਾਲੇਕੁਮ, ਦੂਸਰਾ ਕਹਿੰਦਾ ਵਾਲੇਕੁਮ ਅਸਲਾਮ। ਪਰ ਜਦੋਂ ਹਿੰਦੂ ਵੀਰ ਮਿਲਦੇ ਆ, ਉਹ ਰਾਮ ਰਾਮ ਜੋ ਵੀ ਉਹਨਾਂ ਦਾ ਹੈ ਉਹ ਬੋਲਦੇ ਆ। ਪਰ ਅਸੀਂ ਪਤਾ ਨਹੀਂ ਕਿਉਂ, ਅਸੀਂ ਤਾਂ ਰੂਪ ਹੀ ਵਿਗਾੜ ਦਿੱਤੇ ਹੁਣ। ਅਸਲ 'ਚ ਸਾਨੂੰ ਮਹਾਰਾਜ ਜੀ ਨੇ ਕਿਹਾ ਸੀ, ਜਦੋਂ ਸਿੰਘ ਸਿੰਘ ਨੂੰ ਮਿਲੇ ਤੇ ਫਤਿਹ ਬੁਲਾ ਕੇ ਮਿਲੇ। ਪਰ ਅਸੀਂ ਤੇ ਹੁਣ ਪਹਿਲਾਂ ਆਏ ਸਤਿ ਸ਼੍ਰੀ ਅਕਾਲ ਤੇ ਹੁਣ ਉਹਦਾ ਵੀ ਰੂਪ ਵਿਗਾੜਤਾ। ਆਪਾਂ ਹੁਣ ਕਹਿੰਦੇ ਸਤਿ ਸ਼੍ਰੀ ਅਕਾਲ, ਜਿਹਦਾ ਮਤਲਬ ਹੀ ਕੋਈ ਨਹੀਂ। ਸਤਿ ਸ਼੍ਰੀ ਅਕਾਲ। ਬੜੇ ਪੜ੍ਹੇ ਲਿਖੇ ਵਿਖਾਉਂਦੇ ਆ ਨਾ ਆਪਣੇ ਆਪ ਨੂੰ ਵੀ ਅਸੀਂ ਬੜੇ ਪੜ੍ਹੇ ਲਿਖੇ ਆ ਜੀ। ਫਿਰ ਉਹ ਪੰਜਾਬੀ ਪਤਾ ਨਹੀਂ ਕਿੱਦਾਂ ਮੂੰਹ ਘੁੱਟ ਘੁੱਟ ਕੇ ਬੋਲਦੇ ਆ, ਪੰਜਾਬੀ ਦੀ ਜਾਨ ਹੀ ਕੱਢ ਦਿੰਦੇ ਫੜ ਕੇ।
ਇਸ ਕਰਕੇ ਗੁਰਮੁਖੋ, ਮਾਣ ਕਰਿਆ ਕਰੋ ਆਪਣੀ ਮਾਂ ਬੋਲੀ ਤੇ, ਮਾਣ ਕਰਿਆ ਕਰੋ ਆਪਣੇ ਵਿਰਸੇ ਤੇ। ਤੁਹਾਡੇ ਵਿਰਸੇ ਵਰਗਾ ਕਿਸੇ ਦਾ ਵਿਰਸਾ ਹੀ ਕੋਈ ਨਹੀਂ। ਇਹ ਮੈਂ ਤਾਂ ਬੇਨਤੀਆਂ ਕਰਦਾ ਗੁਰਮੁਖੋ, ਖੈਰ ਗੁਰੂ ਪਾਤਸ਼ਾਹ ਮਿਹਰ ਕਰਨ, ਸਾਡੀ ਜ਼ੁਬਾਨ ਤੇ ਫਤਿਹ ਆਵੇ ਤੇ ਸਾਡੀ ਜਹਾਨ ਤੇ ਵੀ ਫਤਿਹ ਆਵੇ। ਜਿਨ੍ਹਾਂ ਜਹਾਨ ਫਤਿਹ ਕੀਤੇ, ਉਹਨਾਂ ਦੀ ਜ਼ੁਬਾਨ ਤੇ ਫਤਿਹ ਸੀ। ਕਿਤੇ ਪੜ੍ਹ ਕੇ ਵੇਖੋ ਹਾਂ, ਕਿਤੇ ਸੋਚ ਕੇ ਵੇਖਿਆ, ਭਰੀ ਸਭਾ ਭਰੀ, ਵਜ਼ੀਰ ਖਾਨ ਦੀ ਭਰੀ ਸਭਾ, ਤੇ ਸਾਹਿਬਜ਼ਾਦੇ 7 ਤੇ 9 ਸਾਲ ਦੇ ਉੱਚੀ ਆਵਾਜ਼ 'ਚ ਉੱਥੇ ਫਤਿਹ ਬੁਲਾ ਰਹੇ। ਤੇ ਵੱਡਿਆਂ ਵੱਡਿਆਂ ਦੇ ਵੇਖ ਕੇ ਸੰਘ ਸੁੱਕ ਗਏ ਵੀ ਨਿੱਕੀਆਂ ਨਿੱਕੀਆਂ ਜਿੰਦਾਂ ਤੇ ਇਹ ਕਿੱਡੇ ਕਿੱਡੇ ਵੱਡੀਆਂ, ਇਹ ਫਤਿਹ ਗਜਾ ਰਹੀਆਂ। ਜਿਨ੍ਹਾਂ ਦੇ ਅਸਥਾਨਾਂ ਤੇ ਜੁੜੇ ਬੈਠੇ ਹੋ ਨਾ, ਮਹਾਂਪੁਰਖਾਂ ਦੇ ਅਸਥਾਨਾਂ ਤੇ, ਬਾਬਾ ਸ਼ਾਮ ਦਾਸ ਜੀ, ਵੇਖੋ ਕਰਨੀ ਕਮਾਈ ਸਜਦਾ, ਉਹਨਾਂ ਦੇ ਅਸਥਾਨਾਂ ਤੇ ਜੁੜੇ ਬੈਠੇ ਆ ਜਿਹੜੇ ਰੱਬ ਨਾਲ ਇੱਕ ਮਿੱਕ ਹੋਏ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹਿ। ਕੋਈ ਭਿੰਨ ਭੇਦ ਨਹੀਂ ਉਹਨਾਂ ਵਿੱਚ ਔਰ ਪਰਮਾਤਮਾ ਦੇ ਵਿੱਚ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਨ੍ਹਾਂ ਦੇ ਮੁਖ ਤੋਂ ਪਰਮਾਤਮਾ ਦਾ ਨਾਮ ਨਹੀਂ ਨਾ ਵਿਸਰਦਾ, ਨਹੀਂ ਵਿਸਰਦਾ ਜਿਨ੍ਹਾਂ ਦੇ ਮੂੰਹ ਤੋਂ ਨਾਮ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਭੁਲੇਖਾ ਹੋਏਗਾ ਤੁਹਾਨੂੰ, ਰੱਬ ਦਾ ਰੂਪ ਹੀ ਤੁਰਿਆ ਫਿਰਦਾ।
ਜੀ।
ਆਖੋ ਸਤਿਨਾਮ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਕਿੱਦਾਂ ਦੇ ਨੇ ਉਹ?
ਸ਼੍ਰੀ ਵਾਹਿਗੁਰੂ।
ਸਵਾਲ ਪਾਇਆ ਨਾ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਕਿੱਦਾਂ ਦੇ ਨੇ? ਤੇ ਮਹਾਰਾਜ ਜੀ ਆਪੇ ਜਵਾਬ ਦਿੰਦੇ ਆ, ਭੇਦ ਨਾ ਜਾਣੋ ਮੂਲ ਸਾਈਂ ਜੇ, ਰੱਬ ਵਰਗੇ ਹੀ ਨੇ।
ਜੀ।
ਹੁਣ ਜਿੰਨੇ ਜ਼ੁਬਾਨ ਤੇ ਫੇਰ ਗੱਲ ਉੱਥੇ ਆ ਗਈ। ਹੁਣ ਜਦੋਂ ਫਤਿਹ ਬੁਲਾਉਂਦੇ ਆ ਨਾ, ਦੋ ਵਾਰੀ ਮੁਖ ਚੋਂ ਵਾਹਿਗੁਰੂ ਨਿਕਲਦਾ ਤੇ ਚਾਰ ਵਾਰੀ ਸੁਣਦਾ, ਕਿਉਂਕਿ ਅਗਲਾ ਵੀ ਬੁਲਾਉਂਦਾ। ਤਾਂ ਕਰਕੇ ਮਹਾਂਪੁਰਖ ਕਹਿੰਦੇ ਹੁੰਦੇ ਸੀ ਵੀ ਜਦੋਂ ਸੰਗਤ 'ਚ ਆਉਂਦੇ ਹੋ ਨਾ, ਵੱਧ ਤੋਂ ਵੱਧ ਬਾਣੀ ਦਾ ਅਭਿਆਸ, ਗੁਰਮੰਤਰ ਦਾ ਅਭਿਆਸ ਕਰਿਆ ਕਰੋ ਜਦੋਂ ਸੰਗਤ 'ਚ ਆਉਂਦੇ ਹੋ। ਕਿਉਂ ਭਲਾ? ਹੁਣ ਇਹਦਾ ਮਤਲਬ ਇਹ ਨਹੀਂ, ਕਈ ਹੁਣ ਹੁੰਦੇ ਆ ਐਦਾਂ ਦੀ ਬਿਰਤੀ ਵਾਲੇ ਵੀ ਆਪਾਂ ਗੁਰਮੰਤਰ ਘਰ ਬਹਿ ਕੇ ਨਹੀਂ ਕਰ ਸਕਦੇ, ਗੁਰਦੁਆਰੇ ਆਉਣ ਦਾ ਕੀ ਲਾਭ ਹੈ? ਹੁੰਦੇ ਆ ਨਾ ਕਈ ਜਿਹੜੇ ਜਿਨ੍ਹਾਂ ਦੀ ਪੜ੍ਹਾਈ ਦਿਮਾਗ ਨੂੰ ਚੜ੍ਹ ਗਈ ਹੁੰਦੀ ਹੈ, ਜਿਹੜੇ ਬੜੇ ਸਿਆਣੇ ਸਮਝਦੇ ਆ ਆਪਣੇ ਆਪ ਨੂੰ ਵੀ ਘਰ ਬਹਿ ਕੇ ਵੀ ਤੇ ਅਸੀਂ ਵਾਹਿਗੁਰੂ ਵਾਹਿਗੁਰੂ ਕਰ ਹੀ ਸਕਦੇ ਹਾਂ, ਗੁਰਦੁਆਰਾ ਸਾਹਿਬ ਆਉਣ ਦਾ ਕੀ ਮਕਸਦ ਹੈ, ਕੀ ਮਤਲਬ ਹੈ? ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਮਹਾਤਮ ਘਰ ਬਹਿ ਕੇ ਜਪਣ ਦਾ ਕੀ ਹੈ?
ਮਹਾਤਮ ਕਿਤੇ ਛੋਟਾ ਨਹੀਂ ਘਰ ਬਹਿ ਕੇ ਜਪਣ ਦਾ, ਪਰ ਜਦੋਂ ਸੰਗਤ 'ਚ ਆ ਕੇ ਜਪਦੇ ਆ ਨਾ ਗੁਰਮੁਖੋ, ਮੰਨ ਲਓ ਹੁਣ ਆਪਾਂ ਘਰ ਸੀ, ਘਰ ਇੱਕ ਵਾਰੀ ਬੋਲਿਆ ਵਾਹਿਗੁਰੂ ਤੇ ਉਹਦਾ ਇੱਕੋ ਵਾਰੀ ਆਪਾਂ ਸੁਣਨਾ ਤੇ ਇੱਕੋ ਵਾਰੀ ਸਾਨੂੰ ਫਲ ਮਿਲਣਾ, ਇੱਕੋ ਵਾਰੀ ਸਾਨੂੰ ਫਲ ਮਿਲਣਾ, ਕਿਉਂਕਿ ਇੱਕੋ ਵਾਰੀ ਜਪਿਆ ਆਪਾਂ। ਪਰ ਜਦੋਂ ਸੰਗਤ ਵਿੱਚ ਆ ਕੇ, ਸੰਗਤ 'ਚ ਮੰਨ ਲਓ 50 ਜੀ ਬੈਠੇ ਆ, 100 ਜੀ ਬੈਠਾ, ਤੇ ਜਦੋਂ ਆਪਾਂ ਇੱਕ ਵਾਰੀ ਵਾਹਿਗੁਰੂ ਜਪਿਆ, ਉਹ 100 ਨੇ ਸਾਡੇ ਨਾਲ ਜਪਿਆ, ਹੁਣ 100 ਵਾਰੀ ਸੁਣਿਆ ਗਿਆ ਤੇ 100 ਵਾਰੀ ਦਾ ਫਲ ਸਾਨੂੰ ਮਿਲਦਾ ਹੈ, ਪ੍ਰਾਪਤ ਹੁੰਦਾ ਹੈ। ਤਾਂ ਕਰਕੇ ਮਹਾਂਪੁਰਖ ਕਹਿੰਦੇ ਹੁੰਦੇ ਸੀ ਵੀ ਸੰਗਤ ਵਿੱਚ ਬਹਿ ਕੇ ਵੱਧ ਤੋਂ ਵੱਧ ਗੁਰਮੰਤਰ ਦਾ, ਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਮਹਾਤਮ ਵੱਧ ਹੈ, ਪੁੰਨ ਵੱਧ ਮਿਲਦਾ ਹੈ। ਇਸ ਕਰਕੇ ਮੈਂ ਤਾਂ ਬੇਨਤੀਆਂ ਕਰਦਾ ਹੁੰਦਾ ਭਾਈ, ਜਦੋਂ ਇੱਥੇ ਆਉਂਦੇ ਆ ਨਾ, ਭੁੱਲ ਜਾਓ ਸਭ ਵੀ ਕਿੱਥੇ ਬੈਠੇ, ਕੋਈ ਕੀ ਕਹੇਗਾ, ਕਿਸੇ ਨੇ ਨਾਲ ਥੋੜੀ ਜਾਣਾ ਸਾਡੇ। ਲੇਖਾ ਤੇ ਸਾਨੂੰ ਕੱਲਿਆਂ ਨੂੰ ਦੇਣਾ ਪੈਣਾ, ਕੋਈ ਦੇ ਦੇਗਾ ਸਾਡੀ ਥਾਂ ਤੇ ਲੇਖਾ? ਤੇ ਜਦੋਂ ਆਪਣਾ ਲੇਖਾ ਹੀ ਆਪਾਂ ਆਪੇ ਦੇਣਾ, ਫਿਰ ਇੱਕ ਦੂਜੇ ਵੱਲ ਕਿਉਂ ਝਾਕੀਏ ਭਾਈ? ਅਸੀਂ ਤੇ ਗੱਜ ਗੱਜ ਬੋਲਾਂਗੇ, ਕੋਈ ਜੋ ਕਹਿੰਦਾ ਕਹਿੰਦਾ ਰਹੇ। ਜੇ ਦੁਨੀਆ ਦੀ ਪਰਵਾਹ ਕਰੋਗੇ, ਦੁਨੀਆ ਜੋਗੇ ਹੀ ਰਹਿ ਜਾਓਗੇ। ਤੇ ਜਦੋਂ ਧਿਆਨ ਆਪਣੇ ਸਤਿਗੁਰੂ ਵੱਲ ਹੋਏਗਾ, ਫਿਰ ਜੋ ਕੋਈ ਕਹਿੰਦਾ ਕਹੀ ਜਾਏ, ਸਾਨੂੰ ਨਹੀਂ ਪਰਵਾਹ। ਅਸੀਂ ਤੇ ਆਪਣੇ ਦਾਤੇ ਦੇ ਨਾਲ ਲੱਗੀਆਂ ਨਿਭਾਉਣੀਆਂ, ਸਾਨੂੰ ਨਹੀਂ ਕੋਈ ਪਰਵਾਹ ਭਾਈ ਕਿਸੇ ਦੀ, ਜੋ ਕੋਈ ਕਹਿੰਦਾ ਕਹੀ ਜਾਏ। ਇਸ ਕਰਕੇ ਗੁਰਮੁਖੋ ਪਰਵਾਹ ਨਹੀਂ ਕੀਤੀ। ਲੋਕਾਂ ਤਾਨੇ ਮਿਹਣੇ ਵੀ ਬੜੇ ਮਾਰੇ ਹੋਣੇ ਆ। ਜਦੋਂ ਰੱਬ ਦੇ ਨਾਂ ਤੇ ਬੰਦਾ ਤੁਰਦਾ ਨਾ ਜੀ, ਬੜੇ ਤਾਨੇ ਮਿਹਣੇ ਸਹਿਣੇ ਪੈਂਦੇ ਆ, ਬੜੇ ਤਾਨੇ ਮਿਹਣੇ। ਲੋਕੀ ਕਹਿੰਦੇ ਜਦੋਂ ਗੁਰਦੁਆਰਾ ਸਾਹਿਬ ਜਾਈਏ ਨਾ, ਤੇ ਲੋਕੀ ਕਹਿੰਦੇ ਹੁਣ 100 ਚੂਹਾ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਤੇ ਜਿਹੜਾ ਕੋਈ ਕਹਿੰਦਾ ਹੁੰਦਾ ਨਾ ਇਦਾਂ, ਉਹਨੂੰ ਕਹਿ ਦਿਆ ਕਰੋ ਵੀ ਤੇਰੇ ਅਜੇ 900 ਪੂਰੇ ਨਹੀਂ ਹੋਏ, ਤੂੰ ਅਜੇ 900 ਪੂਰੇ ਕਰਨਾ ਆਪਣੇ, ਤੂੰ ਕਿੱਧਰ ਜਾਏਗਾ ਹੱਜ ਨੂੰ? ਇਸ ਕਰਕੇ ਦੁਨੀਆ ਵੱਲ ਨਹੀਂ ਭਾਈ, ਆਪਣੇ ਸਤਿਗੁਰਾਂ ਵੱਲ ਧਿਆਨ ਦੇਈਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਪਾਰ ਲਾਉਣਾ। ਇਹ ਫਕੀਰੀਆਂ ਐਵੇਂ ਸੌਖੀਆਂ ਨਹੀਂ। ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਕਰਨੀ ਫਕੀਰ।